ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 30 ਅਤੇ 31 ਦਸੰਬਰ ਸਾਲ ਦੇ ਆਖਰੀ 2 ਦਿਨ ਰਹਿ ਰਹੇ ਨੇ। ਕਿਵੇਂ ਦਾ ਮੌਸਮ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ? ਬੀਤੇ ਦਿਨਾਂ ਤੋਂ ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਦੇ ਦੋ ਸਪੈਲ ਲੱਗ ਚੁੱਕੇ ਨੇ, 23 ਤਰੀਕ ਨੂੰ ਅਤੇ 27 28 ਤਰੀਕ ਨੂੰ, ਜਿਸ ਦੇ ਕਾਰਨ ਪੰਜਾਬ ਦੇ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਪੰਜਾਬ ਦੇ ਉੱਪਰ ਬੱਦਲੀ ਸਿਸਟਮ ਨਾ ਮਾਤਰ ਦੇ ਬਰਾਬਰ ਨੇ। ਹਲਕੀ ਦਰਮਿਆਨੀ ਧੁੰਦ ਦਾ ਇੱਕ ਬੁਛਾਰ ਜਿਹੀ ਦੇਖਣ ਨੂੰ ਮਿਲ ਰਹੀ ਹੈ, ਪਰ ਬਹੁਤੇ ਪੰਜਾਬ ਦੇ ਵਿੱਚ ਚੰਗੀ ਧੁੱਪ ਦੇਖਣ ਨੂੰ ਹੁਣ ਅੱਜ ਸਾਨੂੰ ਮਿਲ ਰਹੀ ਹੈ। ਗੱਲ ਕੀਤੀ ਜਾਵੇ ਤਾਂ ਹਵਾ ਦਾ ਰੁੱਖ ਹੁਣ ਦੁਬਾਰਾ ਤੋਂ ਪੱਛਮ ਦਿਸ਼ਾ ਤੋਂ ਹੋ ਚੁੱਕਿਆ ਹੈ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਸਾਫ਼ ਹੋ ਚੁੱਕਿਆ ਹੈ, ਚੰਗੀ ਧੁੱਪ ਲੱਗ ਰਹੀ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਵੀ ਸਾਨੂੰ ਮੌਸਮ ਇਸੇ ਤਰੀਕੇ ਨਾਲ ਬਣੇ ਰਹਿਣ ਦੀ ਉਮੀਦ ਦਿਖਾਈ ਦੇ ਰਹੀ ਹੈ। ਤਾਪਮਾਨ ਦੀ ਗੱਲ ਕੀਤੀ ਜਾਵੇ, ਦਿਨ ਦਾ ਤਾਪਮਾਨ ਹੁਣ ਦੁਬਾਰਾ ਤੋਂ ਅਗਰ ਗੱਲ ਕੀਤੀ ਜਾਵੇ ਤਾਂ 17 18 ਡਿਗਰੀ ਤੱਕ ਜਾਣ ਦੀ ਉਮੀਦ ਹੈ ਤੇ ਰਾਤ ਦੇ ਤਾਪਮਾਨ 2 ਤੋਂ 3 ਡਿਗਰੀ ਤੱਕ ਬਣੇ ਰਹਿਣ ਦੇ ਚਾਂਸ ਦਿਖਾਈ ਦੇ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਕੀ ਹੈ, ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। 30 ਅਤੇ 31 ਤਰੀਕ ਦੀ ਮੇਨ ਗੱਲ ਕੀਤੀ ਜਾਵੇ ਤਾਂ ਮੌਸਮ ਓਵਰਆਲ ਠੀਕ ਠਾਕ ਹੈ। ਹਲਕਾ ਦਰਮਿਆਨਾ ਬੱਦਲੀ ਸਿਸਟਮ ਸਾਨੂੰ 30 ਤੋਂ ਬਾਅਦ 31 ਤਰੀਕ ਨੂੰ ਦੇਖਣ ਨੂੰ ਮਿਲ ਸਕਦਾ ਹੈ। ਧੁੰਦ ਦੇ ਹਾਲਾਤ ਵੀ ਬਣ ਸਕਦੇ ਨੇ ਤੇ ਨਾਲ ਦੀ ਨਾਲ ਤਾਪਮਾਨ ਦੇ ਵਿੱਚ ਵੀ ਠੀਕ ਠਾਕ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਚੰਗੀ ਧੁੱਪ ਲੱਗਣ ਦੀ ਉਮੀਦ ਹੈ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਹੁਣ ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ। ਲਗਾਤਾਰ ਮੀਂਹ ਪੈਣ ਦੇ ਕਾਰਨ ਪਾਣੀ ਦਾ ਮਾਹੌਲ ਜਾਂ ਫਿਰ ਕਹਿ ਦਈਏ ਹਲਕੀ ਦਰਮਿਆਨੀ ਨਮੀ ਪੰਜਾਬ ਦੇ ਖੇਤਾਂ ਵਿੱਚ ਬਣ ਚੁੱਕੀ ਹੈ ਤੇ ਜਿਵੇਂ ਹੀ ਧੁੱਪ ਲੱਗੇਗੀ ਤਾਂ ਇਹ ਨਮੀ ਜਦੋਂ ਬਾਸ਼ਪੀਕ੍ਰਿਤ ਹੋਵੇਗੀ ਤਾਂ ਭਾਫ ਦੇ ਰੂਪ ਵਿੱਚ ਉੱਡਣ ਤੋਂ ਬਾਅਦ ਇਹ ਧੁੰਦ ਦਾ ਰੂਪ ਲੈਂਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਕਾਰਨ 30, 31 ਜਾਂ ਪਹਿਲੀ ਤਰੀਕਾਂ ਦੇ ਵਿੱਚ ਗੱਲ ਕਰੀਏ ਜਨਵਰੀ ਮਹੀਨੇ ਦੀ, ਧੁੰਦ ਦੇ ਹਾਲਾਤ ਬਣਦੇ ਹੋਏ ਸਾਨੂੰ ਦਿਖਾਈ ਦੇ ਸਕਦੇ ਨੇ। ਧੁੰਦ ਦੀ ਗੱਲ ਕੀਤੀ ਜਾਵੇ, ਅਜਿਹਾ ਨਹੀਂ ਹੈ ਕਿ ਕਿਸੇ ਸਪੈਸੀਫਿਕ ਇਲਾਕੇ ਵਿੱਚ ਜ਼ਿਆਦਾ ਧੁੰਦ ਹੋਵੇਗੀ। ਪੂਰੇ ਪੰਜਾਬ ਵਿੱਚ ਇਹ ਧੁੰਦ ਦੇ ਹਾਲਾਤ ਸਵੇਰ ਅਤੇ ਸ਼ਾਮ ਵੇਲੇ ਦੇਖਣ ਨੂੰ ਮਿਲਣਗੇ। ਰਾਤ ਨੂੰ ਤਾਂ ਅਕਸਰ ਹੀ ਸਾਨੂੰ ਹੁਣ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਹ ਧੁੰਦ ਦੀ ਅਗਰ ਗੱਲ ਕੀਤੀ ਜਾਵੇ ਤਾਂ ਬਾਕੀ ਸਾਲਾਂ ਨਾਲੋਂ ਧੁੰਦ ਕਾਫੀ ਜ਼ਿਆਦਾ ਲੇਟ ਹੋ ਚੁੱਕੀ ਹੈ, ਨਹੀਂ ਤਾਂ ਅਕਸਰ ਹੀ ਸਾਨੂੰ ਜਿਹੜੇ ਧੁੰਦ ਦੇ ਹਾਲਾਤ ਨੇ ਉਹ 15 ਤਰੀਕ ਤੋਂ ਪਹਿਲਾਂ ਜਾਂ ਨੇੜੇ ਬਾਅਦ ਵਿੱਚ ਦੇਖਣ ਨੂੰ ਮਿਲ ਜਾਂਦੇ ਸੀ, ਪਰ ਇਸ ਸਾਲ ਲਗਭਗ ਸਾਲ ਦੇ ਇਹਨਾਂ ਮਹੀਨਿਆਂ ਦੇ ਦਿਨਾਂ ਦੇ ਵਿਚਕਾਰ ਸਾਨੂੰ 2 ਤੋਂ 3 ਦਿਨ ਹੀ ਧੁੰਦ ਦੇਖਣ ਨੂੰ ਮਿਲੀ ਹੈ, ਪਰ ਬਹੁਤ ਘੱਟ ਖਬਰਾਂ ਆਈਆਂ ਨੇ ਕਿ ਬਹੁਤ ਸੰਘਣੀ ਧੁੰਦ ਪੰਜਾਬ ਦੇ ਵਿੱਚ ਪਈ ਹੋਵੇ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਜਨਵਰੀ ਦੇ ਪਹਿਲੇ ਦਿਨਾਂ ਦੇ ਵਿਚਕਾਰ ਸ਼ਾਇਦ ਦੁਬਾਰਾ ਤੋਂ ਸਾਨੂੰ ਧੁੰਦ ਦੇ ਹਾਲਾਤ ਵਿਗੜਦੇ ਹੋਏ ਦਿਖਾਈ ਦੇ ਸਕਦੇ ਨੇ। ਪਰ ਹੁਣ ਉਮੀਦ ਹੈ ਕਿ ਲਗਭਗ ਮੌਸਮ ਜਿਹੜਾ ਹੈ ਠੀਕ ਠਾਕ ਹੈ, ਪਰ ਸਿਸਟਮ ਦੀ ਇੱਕ ਦੁਬਾਰਾ ਤੋਂ ਚੇਤਾਵਨੀ ਜਾਰੀ ਹੋਈ ਹੈ ਕਿ ਪੱਛਮੀ ਸਿਸਟਮ ਦੇਖ ਰਹੇ ਹੋ ਤੁਸੀਂ, ਇਹਨਾਂ ਇਲਾਕੇ ਵਿੱਚ ਬਣਨਾ ਸ਼ੁਰੂ ਹੋ ਚੁੱਕਿਆ ਤੇ 30 31 ਤਰੀਕ ਤੋਂ ਬਾਅਦ ਹਲਕੀ ਦਰਮਿਆਨੀ ਬੱਦਲੀ ਪੰਜਾਬ ਵੱਲ ਕੂਚ ਕਰਦੀ ਦਿਖਾਈ ਦੇ ਰਹੀ ਹੈ, ਜਿਸ ਦਾ ਅਸਰ ਮੀਂਹ ਦੇ ਪੱਖ ਤੋਂ ਤਾਂ ਫਿਲਹਾਲ 2-3 ਤਰੀਕ ਤੱਕ ਕੋਈ ਨਹੀਂ ਹੈ, ਪਰ ਸਿਸਟਮ ਅਗਰ ਵਿਗੜਦਾ ਹੈ ਤਾਂ ਹਾਲਾਤ ਦੁਬਾਰਾ ਤੋਂ ਮੀਂਹ ਦੇ ਬਣ ਸਕਦੇ ਨੇ, ਜਿਹਦੇ ਬਾਰੇ ਜੋ ਵੀ ਨਵੀਂ ਅਪਡੇਟ ਹੋਵੇਗੀ ਤੁਹਾਡੇ ਤੱਕ ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ।
ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।